ਉੱਥੇ ਜਾ ਕੇ ਕੀ ਦੇਖਿਆ ਕਿ ਲੜਕੀ ਬੈੱਡ ਦੇ ਉੱਤੇ ਲੰਮੀ ਪਈ ਹੋਈ ਹੈ। ਉਹ ਆ ਰੋਣ ਪਿੱਟਣ ਲੱਗ ਪਏ ਤੇ ਜਦੋਂ ਆ ਗਏ ਨੇ, ਮੇਰੇ ਛੋਟੇ ਭਰਾ ਦੂਸਰੇ ਵੀ ਗਏ, ਉੱਥੇ ਜਾ ਕੇ ਕੀ ਦੇਖਿਆ ਕਿ ਲੜਕੀ ਬੈੱਡ ਦੇ ਉੱਤੇ ਲੰਮੀ ਪਈ ਹੋਈ ਹੈ ਔਰ ਆ ਬਿਲਕੁਲ ਆਰਾਮ ਦੇ ਨਾਲ ਘਰ ਪਰਿਵਾਰ ਵਾਲੇ, ਇਹਨਾਂ ਦੀ ਇੱਕ ਭੈਣ ਜਿਹੜੀ ਲੜਕੇ ਦੀ ਹੈ, ਲੁਧਿਆਣੇ ਰਹਿੰਦੀ ਹੈ।
ਹੂੰ
ਤੁਸੀਂ ਆ ਦੇਖੋ, ਸੋਚਣ ਵਾਲੀ ਗੱਲ ਆ ਕਿ ਅਸੀਂ ਸੋਢਲ ਤੋਂ, ਗੁੱਜੇ ਪੀਰ ਤੋਂ 10 ਮਿੰਟ ਲੱਗੇ ਸਾਨੂੰ ਆਉਣ ਨੂੰ, 10 15 ਮਿੰਟ 20 ਮਿੰਟ ਲੱਗੇ।
ਹੂੰ ਹੂੰ ਹੂੰ
ਉਹ ਪਹਿਲਾਂ ਹੀ ਆਏ ਹੋਏ ਸੀ।
ਅੱਛਾ ਜੀ।
ਇੱਥੋਂ ਹੀ ਤੁਸੀਂ ਮਤਲਬ ਸੋਚ ਸਕਦੇ ਹੋ ਬਈ ਆ ਲੜਕੀ ਦਾ ਮਰਡਰ ਇਹਨਾਂ ਨੇ ਪਹਿਲੇ ਕਰ ਦਿੱਤਾ ਔਰ ਬਾਰੀ ਸਾਫ ਸਫਾਈ ਜੋ ਵੀ ਕਰਨਾ ਸੀ ਕਰ ਕੁਰ
ਹੂੰ
ਤੁਸੀਂ ਜਦੋਂ ਉੱਥੇ ਪਹੁੰਚੇ ਤੇ ਉਦੋਂ ਤੁਹਾਡੀ ਲੜਕੀ ਡੈਥ ਹੋ ਚੁੱਕੀ ਸੀ?
ਕੇ। ਡੈਥ ਹੋਈ ਹੋਈ ਸੀ ਔਰ ਪੱਖੇ ਤੋਂ ਲਾਹ ਲਈ ਹੋਈ ਸੀ।
ਅੱਛਾ ਜੀ।
ਮਤਲਬ ਜਿੱਦਾਂ ਉਹ ਕਹਿੰਦੇ ਸੀ, ਇਹਨਾਂ ਨੇ ਨਹੀਂ ਦੇਖੀ ਪੱਖੇ ਤੇ ਲਟਕੀ, ਪੱਖੇ ਤੇ ਸਿਰਫ ਇੱਕ ਚੁੰਨੀ ਲਟਕੀ ਹੋਈ ਸੀ।
ਅੱਛਾ ਜੀ। ਤੇ ਉਹ
ਆਊਗੀ ਰਿਪੋਰਟ, ਆਊਗੀ
ਰਿਪੋਰਟ ਆਏਗੀ ਫਿਰ ਦੱਸਾਂਗੇ।
ਪੋਸਟਮਾਰਟਮ ਦੀ।
ਪੋਸਟਮਾਰਟਮ ਰਿਪੋਰਟ ਆਊਗੀ, ਉਹਦੇ ਆਧਾਰ ਤੇ ਅਸੀਂ ਕਰਾਂਗੇ ਜੋ ਵੀ ਕਰ।
ਉਹਦੇ
ਅੱਛਾ ਜੀ, ਤੇ ਕਿੰਨੇ ਚਿਰ ਪਹਿਲਾਂ ਵਿਆਹ ਹੋਇਆ ਸੀ ਸਾਰਾ?
7 ਸਾਲ ਹੋ ਗਏ ਆ ਜੀ।
7 ਸਾਲ। 7 ਸਾਲਾਂ 'ਚ ਕੱਲ੍ਹ ਹੀ ਜਿਹੜਾ ਝਗੜਾ ਹੋਇਆ ਕਿ ਪਹਿਲਾਂ ਵੀ?
ਝਗੜਾ ਪਹਿਲਾਂ ਵੀ ਵਿੱਚ ਹੁੰਦਾ ਰਿਹਾ,
ਪਹਿਲੋਂ ਬਹੁਤ ਵਾਰੀ ਹੋਇਆ ਜੀ।
ਹਾਂ।
ਕਿਉਂਕਿ ਇਹ ਮੁੰਡਾ ਫਰੋਡ ਸੀ, ਫਰੋਡ ਨਿਕਲਿਆ ਵਿਆਹ ਤੋਂ ਬਾਅਦ। ਇਹ ਚੋਰੀ ਦੇ ਮੋਬਾਈਲ ਪਕੜਦਾ ਸੀ, ਇਹ ਫੜਿਆ ਗਿਆ।
ਅੱਛਾ, ਤੁਹਾਨੂੰ ਪਹਿਲਾਂ ਨਹੀਂ ਪਤਾ ਲੱਗਾ ਜਦੋਂ?
ਸਾਨੂੰ ਪਹਿਲਾਂ ਕੁਝ ਪਤਾ ਨਹੀਂ, ਸਾਨੂੰ ਪਤਾ ਇਹਦਾ ਸਾਨੂੰ ਰਾਤੀ ਥਾਣੇ ਵੀ ਇਹਨਾਂ ਨੇ ਦੱਸਿਆ।
ਤਿੰਨ ਪਰਚੇ ਪਏ ਜੀ, ਤਿੰਨ ਪਰਚੇ ਪਏ ਇਹਦੇ, ਤਿੰਨ
ਇਹ ਐਸਐਚਓ ਨੇ ਸਾਨੂੰ ਸੁਰਜੀਤ ਸਿੰਘ ਨੇ ਖੁਦ ਕਿਹਾ ਇਹਦੇ ਤੇ ਚਿੱਟੇ ਦਾ ਪਰਚਾ ਵੀ ਪਿਆ।
ਤਿੰਨ ਪਰਚੇ ਪਏ ਹੋਏ ਜੀ।
ਰਾਤੀ ਮੈਨੂੰ ਇਹਨੇ ਇਹ 2 ਵਜੇ ਦੱਸਿਆ,
ਅੱਛਾ, ਪਰਚੇ ਤੁਹਾਨੂੰ ਬਾਅਦ ਚੋਂ ਪਤਾ ਲੱਗੇ।
ਫਿਰ ਇਹਦੇ ਪਰਚਾ ਪਿਆ ਹੋਇਆ।
ਮੇਰਾ ਕਿਹੜਾ ਵੱਡਾ ਜਵਾਈ ਹੈ, ਉਹ ਫਿਨਲੈਂਡ 1.5 ਸਾਲ ਹੋ ਗਿਆ। ਉਹ ਬਕਾਇਦਾ ਕਹਿੰਦਾ ਉਹਦੇ ਤਰਲੇ ਪੁਲਿਸ ਵਾਲੇ ਨੇ ਬਕਾਇਦਾ, ਯਾਨੀ ਕਿ ਤਾਜੀ ਮੰਡੀ ਥਾਣੇ 'ਚ ਸੀਗਾ, ਉੱਥੇ ਚੱਪਲ ਲਾ ਕੇ ਇਹਦੇ ਮੂੰਹ ਤੇ ਮਾਰਦੇ ਪਏ।
ਹੂੰ
ਤੇ ਮੇਰੇ ਜਵਾਈ ਵੱਡੇ ਨੂੰ, ਇਹਨਾਂ ਦੇ ਲੜਕੇ ਨੂੰ, ਮੇਰੇ ਕੁੜਮ ਨੇ ਤੇ ਜਵਾਈ ਮੇਰੇ ਨੂੰ ਕਹਿ ਗਿਆ, ਭਾਜੀ ਮੈਨੂੰ ਇੱਕ ਵਾਰੀ ਬਚਾ ਲਓ, ਇੱਕ ਵਾਰੀ ਬਚਾ ਲਓ, ਇਹ ਕੰਮ ਤੋਂ ਮੈਂ ਦੂਰ
ਹੂੰ ਹੂੰ ਨਹੀਂ
ਉਦੋਂ ਅਸੀਂ
ਚੱਲਣ ਵਾਲਾ।
ਹੁਣ ਤੁਸੀਂ ਹੂੰ
ਬੈੱਡ ਤੇ ਇਹਨਾਂ ਨੇ ਯਾਨੀ ਕਿ ਬੈੱਡ ਤੇ ਹੀ ਗਲਾ ਘੁੱਟ ਕੇ ਮਾਰੀ, ਬੈੱਡ ਦੇ ਉੱਤੇ ਹੀ ਮਾਰੀ ਹੈ।
ਬੈੱਡ ਦੇ ਉੱਤੇ ਹੀ ਮਾਰੀ ਆ, ਕੁਛ ਨਹੀਂ ਆ। ਉਹ ਫਿਰ ਉਹ ਪਲਾਨ ਬਣਾਇਆ ਵੀ ਇੱਦਾਂ ਦਾ ਨੇ ਖੁਦਕੁਸ਼ੀ ਕੀਤੀ ਆ।
ਪੱਖੇ ਦਾ ਯਾਨੀ ਕਿ ਸ਼ੋਅ ਕੀਤਾ, ਪਲਾਨ ਬਣਾਇਆ ਕਿ ਆਪ ਫਾਂਸੀ ਖੁਦ ਮਾਰਿਆ ਇਹਨਾਂ ਨੇ ਆਪ ਹੈ, ਮਾਰਿਆ ਆਪ ਹੈ।
7 ਫੁੱਟ ਤੋਂ ਤਾਂ ਵੈਸੇ ਹੀ ਨਹੀਂ ਹੋ ਸਕਦੀ, ਥੱਲੇ ਬੈੱਡ ਆ, ਉੱਪਰ ਪੱਖਾ ਲੱਗਾ,
ਪੱਖਾ ਬੈੱਡ ਦੇ ਉੱਤੇ ਲੰਮੇ ਪਈ ਹੋਈ ਹੈ, ਮਾਰ ਕੇ ਤੇ ਪੱਖੇ ਤੇ
ਉਹ ਵੀ ਇੱਕ ਕਿਨਾਰੇ ਤੇ,
ਜਦੋਂ
ਚੁੰਨੀ ਟੰਗ ਦਿੱਤੀ।
ਕਿਨਾਰੇ ਤੇ ਬੈੱਡ
ਤੁਸੀਂ ਪਹੁੰਚੇ ਮਤਲਬ ਕਿ ਉਦੋਂ ਬੈੱਡ ਤੇ ਹੀ ਪਈ ਹੋਈ ਸੀ ਮਤਲਬ।
ਹਾਂ, ਬੈੱਡ ਤੇ ਪਈ, ਬੈੱਡ ਤੇ
ਤੇ।
ਹਾਂ।
ਪਈ।
ਤਾਂ ਹੁਣ ਆਸ਼ਵਾਸਨ ਕੀ ਦਿੱਤਾ ਜਾ ਰਿਹਾ ਪੁਲਿਸ ਵੱਲੋਂ, ਕੀ ਕਹਿ ਰਹੇ ਨੇ ਪੁਲਿਸ ਵੱਲੋਂ?
ਹਾਲੇ ਕੋਈ ਤਾਂ।
ਔਰ ਉਹ ਸਾਰੇ ਨਸ਼ੇ ਨੁਸ਼ੇ ਲੱਗੇ ਹੋਏ ਸੀ ਔਰ ਆਖਰ ਤੇ ਇਹਨੂੰ ਫਿਰ ਕੁੜੀ ਸਾਡੀ ਨੂੰ ਜੌਬ ਕਰਨੀ ਪਈ ਔਰ ਉਹ ਜੌਬ ਕਰ ਰਹੀ ਸੀ ਇਹ ਮਾਡਲ ਟਾਊਨ ਜੈਨ ਜਵੈਲਰਸ ਸੇਲ ਗਰਲ ਉੱਥੇ ਕਰਦੇ ਸੀ।
ਹੂੰ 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 ਜੀ। ਹੂੰ ਹੂੰ
ਬੜੀ ਅੱਛੀ ਜੌਬ ਸੀ, ਅੱਛੇ ਪੈਸੇ ਮਿਲਦੇ ਸੀ ਔਰ ਉਹਦੇ ਨਾਲ ਹੀ ਇਹਨਾਂ ਦਾ ਘਰ ਦਾ ਗੁਜ਼ਾਰਾ ਚੱਲਦਾ ਸੀ।
ਹੂੰ ਹੂੰ ਹੂੰ
ਲੜਕੇ ਦੀਆਂ ਦੋ ਭੈਣਾਂ ਜਿਹੜੀਆਂ ਕਿ ਵੱਡੀਆਂ ਵਿਆਹੀਆਂ ਹੋਈਆਂ ਸੀ, ਇੱਕ ਪਾਣੀਪਤ ਵਿਆਹੀ ਸੀ, ਇੱਕ ਲੁਧਿਆਣੇ।
ਹੂੰ ਹੂੰ ਹੂੰ।
ਉਹ ਵੀ ਦੋ ਭੈਣਾਂ ਜਿਹੜੀਆਂ ਹੈਗੀਆਂ ਸੀ, ਉਹ ਨਸ਼ਾ ਬਹੁਤ ਜ਼ਿਆਦਾ ਕਰਨ ਲੱਗ ਪਿਆ ਸੀ। ਇਸ ਤੋਂ ਇਲਾਵਾ ਅਯਾਸ਼ੀ ਵੀ ਕਰਦਾ ਸੀ, ਹੋਰ ਵੀ ਵਿਹਲੇ ਨੂੰ ਕਈ ਆਦਤਾਂ ਬੁਰੀਆਂ ਸੰਗ ਪੈ ਜਾਂਦੀਆਂ।
ਹੂੰ।
ਔਰ ਇਹਨੂੰ ਕੁੱਟਦਾ ਮਾਰਦਾ ਹੁੰਦਾ ਸੀ। ਤਨਖਾਹ ਜਦੋਂ ਆਉਂਦੀ ਸੀ, ਨਾਲ ਹੀ ਉਹਨੇ ਖੋਹ ਲੈਣਾ।
ਬੱਚਾ ਵੀ ਹੈਗਾ ਸੀ ਇਹਨਾਂ ਦੇ ਕੋਈ?
ਬੱਚਾ ਹੈਗਾ ਸੀ, 7 ਸਾਲ ਵਿਆਹ ਨੂੰ ਹੋਏ ਸੀ।
ਨਹੀਂ, ਕੱਲ ਜਿਹੜਾ ਤਾਂ ਪਰੇਸ਼ਾਨ ਤੁਸੀਂ ਕਹਿ ਰਹੇ ਹੋ, ਕੱਲ ਦੀ ਘਟਨਾ ਦੱਸ ਦਿਓ ਸਾਰੀ।
ਕੱਲ ਦੀ ਘਟਨਾ ਦਾ ਇਹ ਕਿ ਕੱਲ ਜਦੋਂ 12 ਵਜੇ ਰਾਤੀ ਫੋਨ ਆਇਆ ਤੇ ਲੜਕੀ ਦੀ ਮਾਂ ਦਾ, ਉਹ ਸੱਸ ਦਾ ਫੋਨ ਆਇਆ ਕਿ ਤੁਸੀਂ ਆ ਜਾਓ, ਆ ਕਲੇਸ਼ ਪਿਆ ਹੋਇਆ, ਇੱਧਰ ਆ ਜਾਓ।
ਹੂੰ। ਹੂੰ। ਹੂੰ।
ਜਦੋਂ ਆ ਗਏ, ਕਹਿੰਦੇ ਨੇ ਰੋਜ਼ ਹੀ ਕਲੇਸ਼ ਹੁੰਦਾ ਤੁਹਾਡਾ, ਇੱਕ ਦਿਨ ਦਾ ਕੰਮ ਥੋੜਾ ਹੈ।
ਹੂੰ।
ਕਹਿੰਦਾ ਨਹੀਂ ਆਓ। ਚਾਰ ਵਾਰੀ ਫੋਨ ਆਏ ਲੜਕੇ ਦੇ ਮਾਂ ਦੇ, ਮਤਲਬ ਲੜਕੀ ਦੀ ਸੱਸ ਦੇ ਚਾਰ ਵਾਰੀ ਫੋਨ ਆਏ।
ਹੂੰ। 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 ਹੂੰ।
ਫਿਰ ਉਸ ਤੋਂ ਬਾਅਦ 10 ਮਿੰਟਾਂ ਬਾਅਦ ਨਾ ਲੜਕੇ ਦਾ ਜਵਾਈ ਦਾ ਫੋਨ ਆ ਗਿਆ, ਸੰਦੀਪ ਉਰਫ ਸੰਦੀਪ ਆਹੂਜਾ ਉਰਫ ਸੰਜੂ, ਉਹਦਾ ਫੋਨ ਆਇਆ ਕਿ ਮਮਤਾ ਮਰ ਚੁੱਕੀ ਹੈ।
ਹੂੰ। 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 ਹੂੰ।